ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ, ਉਹ ਬੜੀ ਖਾਸ ਅਤੇ ਮਹੱਤਵਪੂਰਨ ਹੈ ਅਤੇ ਇਸ ਗੱਲ ਨੂੰ ਮੇਰੀਆਂ ਭੈਣਾਂ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ, ਕਿਉਂਕਿ ਅੱਜ ਦੀ ਜਿਹੜੀ ਗੱਲ ਸਾਡੀ ਰਸੋਈ ਦੇ ਨਾਲ ਹੈ, ਭਾਵ ਸਾਡੇ ਭੋਜਨ ਦੇ ਨਾਲ ਸੰਬੰਧਿਤ ਹੈ। ਸੰਗਤ ਜੀ, ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਬਿਲਕੁਲ ਸੱਚੀ ਗੱਲ ਹੈ। ਸਾਧ ਸੰਗਤ ਜੀ, ਇੱਕ ਸ਼ਹਿਰ ਦੇ ਵਿੱਚ ਇੱਕ ਮੋਚੀ ਰਹਿੰਦਾ ਸੀ। ਮੋਚੀ ਜਿੱਥੇ ਰਹਿੰਦਾ ਸੀ, ਉੱਥੇ ਨੇੜੇ ਹੀ ਇੱਕ ਮਸ਼ਹੂਰ ਅੱਡਾ ਸੀ। ਅੱਡਾ ਭਾਵ ਕਿ ਇੱਕ
ਬਹੁਤ ਵੱਡਾ ਬੋਹੜ ਸੀ, ਜਿਸ ਦੇ ਹੇਠਾਂ ਮੋਚੀ ਰੋਜ਼ਾਨਾ ਆਪਣਾ ਬੈਗ, ਭਾਵ ਕਿ ਸਾਰਾ ਜੁੱਤੀਆਂ ਦਾ ਸਮਾਨ ਲੈ ਕੇ ਬੈਠਦਾ ਸੀ। ਸਵੇਰ ਵੇਲੇ ਉਹ ਸਾਰਾ ਸਮਾਨ ਲੈ ਆਉਂਦਾ ਸੀ ਅਤੇ ਸ਼ਾਮ ਵੇਲੇ ਉਹ ਆਪਣਾ ਸਾਰਾ ਸਮਾਨ ਆਪਣੇ ਨਾਲ ਬੰਨ੍ਹ ਕੇ ਦੁਕਾਨਦਾਰ ਕੋਲ ਰੱਖ ਦਿੰਦਾ ਸੀ। ਸਾਧ ਸੰਗਤ ਜੀ, ਉਹ ਪਰਮਾਤਮਾ 'ਤੇ ਇੰਨਾ ਵਿਸ਼ਵਾਸ ਕਰਨ ਵਾਲਾ ਮੋਚੀ ਸੀ ਕਿ ਉਹ ਹਰ ਇੱਕ ਚੀਜ਼ 'ਤੇ ਭਰੋਸਾ ਰੱਖਦਾ ਸੀ ਜੋ ਉਸਨੂੰ ਪਰਮਾਤਮਾ ਨੇ ਦਿੱਤੀ ਹੈ। ਸੰਗਤ ਜੀ, ਉਹ ਹਰ ਰੋਜ਼ ਆਪਣੇ ਘਰੋਂ ਰੁੱਖੀ ਮਿੱਸੀ ਰੋਟੀ ਲੈ ਕੇ ਆਉਂਦਾ ਸੀ। ਜਿੰਨੀ ਕੁ ਹੁੰਦੀ ਉਹ ਖਾ ਕੇ ਪਾਣੀ ਪੀ ਲੈਂਦਾ। ਪਾਣੀ ਪੀ ਕੇ ਉਹ ਦੋਵੇਂ ਹੱਥ ਪਰਮਾਤਮਾ ਵੱਲ ਨੂੰ ਕਰਕੇ ਸ਼ੁਕਰ ਕਰਦਾ ਸੀ ਅਤੇ ਇੱਕ
ਦੀ ਖਾਸੀਅਤ ਵੀ ਸੀ, ਉਹ ਰੋਟੀ ਵਿੱਚੋਂ ਕੁਝ ਟੁਕੜੇ ਉਸ ਬੋਹੜ 'ਤੇ ਬੈਠੇ ਹੋਏ ਸੀ, ਉਹਨਾਂ ਨੂੰ ਉਹ ਪਾਇਆ ਕਰਦਾ ਸੀ। ਉਸ ਦੀ ਖਾਸੀਅਤ ਇਹ ਸੀ ਕਿ ਜੇ ਉਹ ਦੋ ਰੋਟੀਆਂ ਲੈ ਕੇ ਆਉਂਦਾ ਤਾਂ ਉਹਨਾਂ ਵਿੱਚੋਂ ਇੱਕ ਰੋਟੀ ਉਹ ਪੰਛੀਆਂ ਨੂੰ ਪਾ ਦਿੰਦਾ। ਜੇ ਉਹ ਦੋ ਰੋਟੀਆਂ ਲੈ ਕੇ ਆਉਂਦਾ ਤਾਂ ਵੀ ਉਹਨਾਂ ਦਾ ਹਿੱਸਾ ਕੱਢਦਾ, ਜੇ ਇੱਕ ਰੋਟੀ ਲੈ ਕੇ ਆਉਂਦਾ ਤਾਂ ਵੀ ਉਹਨਾਂ ਦਾ ਹਿੱਸਾ ਕੱਢਦਾ ਸੀ। ਉਹ ਮੋਚੀ ਗਰੀਬ ਪਰਿਵਾਰ ਤੋਂ ਸੀ, ਪਰ ਅਮੀਰ ਬਹੁਤ ਜ਼ਿਆਦਾ ਸੀ ਦਿਲ ਦਾ। ਦਿਲ ਵਿੱਚ ਬਹੁਤ ਹੀ ਅਮੀਰੀ ਸੀ। ਅਮੀਰੀ ਦੀ ਕਿਸੇ ਗੱਲ ਤੋਂ ਉਹਦੇ ਦਿਲ ਵਿੱਚ ਅਮੀਰੀ ਦੀ ਕਿਸੇ ਗੱਲ ਤੋਂ ਕਮੀ ਨਹੀਂ ਸੀ। ਇਸ ਕਰਕੇ ਉਹ ਰੋਟੀ ਦੇ ਟੁਕੜਿਆਂ ਦੇ ਆਸਰੇ ਉਸਨੇ ਇਹਨਾਂ ਬੇਜ਼ੁਬਾਨ ਪਰਿੰਦਿਆਂ ਦੇ ਨਾਲ ਇੱਕ ਅਣਬੋਲਿਆ ਜਿਹਾ ਰਿਸ਼ਤਾ ਬਣਾ ਲਿਆ ਸੀ। ਜਦੋਂ ਕਦੇ ਉਹ ਨਾ ਆਇਆ ਕਰਦਾ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਪਰਿੰਦਿਆਂ ਨੂੰ ਉਸਦੀ ਯਾਦ ਕਰਕੇ ਆਪਣੀ ਕੁਰਲਾਹਟ, ਆਪਣਾ ਚੀਕ ਚਿਹਾੜਾ ਉੱਚੀ ਉੱਚੀ ਪਾਉਂਦੇ, ਚੂੰ ਚੂੰ ਦੀ ਆਵਾਜ਼ ਵੀ ਸਾਰੇ ਸ਼ਹਿਰ ਵਿੱਚ ਸੁਣਾਈ ਦਿੰਦੀ। ਪਰ ਉਹ ਛੁੱਟੀ ਘੱਟ ਹੀ ਕਰਦਾ ਸੀ। ਇਸ ਤਰ੍ਹਾਂ ਆਪਣੇ ਕੰਮ ਦੇ ਨਾਲ ਉਸਨੂੰ ਪ੍ਰੇਮ ਹੋਣ ਕਰਕੇ ਉੱਥੇ ਹੀ ਮਿਲਦੇ ਸੀ, ਉੱਥੇ ਹੀ ਮਿਲਦਾ ਸੀ। ਇੱਕ ਦਿਨ ਕਹਿੰਦੇ ਹਨ ਕਿ ਬਹੁਤ ਹੀ ਪਰਮਾਤਮਾ ਨੂੰ ਚਾਹਣ ਵਾਲਾ ਉਸਦੇ ਕੋਲ ਆਇਆ, ਉਸ ਕੋਲ ਬੈਠਾ। ਉਸ ਨੇ ਕਿਹਾ ਕਿ ਪਿਆਰਿਆ, ਮੇਰੀ ਜੁੱਤੀ ਗੰਢ ਦੇ। ਇਸ ਨੂੰ ਗੰਢ ਕੇ ਉਹ ਕਹਿੰਦਾ ਕਿ ਮੈਂ ਜੁੱਤੀ ਗੰਢਾਉਣ ਲਈ ਤੇਰੇ ਕੋਲ ਆਇਆ। ਇਹ ਜਿਹੜਾ ਇਨਸਾਨ ਮੋਚੀ ਕੋਲ ਆਇਆ ਸੀ, ਉਹ ਪਰਮਾਤਮਾ ਨੂੰ ਚਾਹੁਣ ਵਾਲਾ ਸੀ, ਉਸ ਦੇ ਰੰਗ ਵਿੱਚ ਰੰਗਿਆ ਹੋਇਆ ਸੀ। ਕੋਈ ਫ਼ਕੀਰ ਸੀ, ਮੁਸਲਮਾਨ ਸੀ, ਬਹੁਤ ਨੇੜਿਓਂ ਉਹ ਪਰਮਾਤਮਾ ਦਾ ਨਾਮ ਜਪਦਾ ਸੀ। ਇਸ ਤਰ੍ਹਾਂ ਨਾਮ ਜਪਦਾ ਸੀ ਕਿ ਉਸ ਦੀ ਲਿਵ ਲੱਗੀ ਹੋਈ ਸੀ। ਉਸ ਨੂੰ ਇਸ ਨੇ ਕਿਹਾ ਕਿ ਮੈਂ ਤੁਹਾਡੀ ਜੁੱਤੀ ਗੰਢ ਦੇਵਾਂਗਾ, ਪਰ ਜੇ ਤੁਹਾਨੂੰ ਇਤਰਾਜ਼ ਨਹੀਂ ਪ੍ਰਸ਼ਾਦਾ ਖਾ ਲਵਾਂ, ਰੋਟੀ ਖਾ ਲਵਾਂ। ਉਹ ਕਹਿੰਦੇ ਕਿ ਬਿਲਕੁਲ ਖਾ ਲਵੋ, ਮੈਨੂੰ ਕੋਈ ਇਤਰਾਜ਼ ਨਹੀਂ, ਮੇਰੇ ਕੋਲ ਸਮਾਂ ਹੈ। ਕਹਿੰਦਾ ਕਿ ਗੱਲ ਦਰਅਸਲ ਇਹ ਹੈ ਕਿ ਮੈਂ ਰੋਟੀ ਖਾਣ ਦੇ ਵਿੱਚ ਦੇਰੀ ਨਹੀਂ ਕਰ ਸਕਦਾ, ਪਰ ਮੇਰੇ ਸੰਬੰਧੀ ਜਿਹੜੇ ਪਰਿੰਦੇ ਨੇ ਮੇਰੇ ਕੋਲ, ਮੈਨੂੰ ਚਾਹਣ ਵਾਲੇ ਨੇ, ਸਾਡਾ ਆਪਸੀ ਬਹੁਤ ਜ਼ਿਆਦਾ ਸਨੇਹ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਇਹਨਾਂ ਵਿਚਾਰਿਆਂ ਨੂੰ ਇੰਤਜ਼ਾਰ ਕਰਨਾ ਪਵੇ। ਪਹਿਲਾਂ ਹੀ ਬੜਾ ਇਹਨਾਂ ਨੇ ਸਬਰ ਕੀਤਾ ਹੈ। ਮੌਲਵੀ ਜਿਹੜਾ ਕਿ ਬੈਠਾ ਹੋਇਆ ਸੀ, ਫ਼ਕੀਰ ਸੀ, ਉਹ ਇਸ ਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਤੇ ਉਸ ਦੇ ਕੋਲ ਬੈਠ ਕੇ ਉਸ ਦੇ ਵੱਲ ਦੇਖਦਾ ਰਿਹਾ। ਉਸ ਦੇ ਕੋਲ ਦੋ ਪ੍ਰਸ਼ਾਦੇ ਸਨ, ਇੱਕ ਉਸਨੇ ਆਪ ਖਾ ਲਿਆ ਤੇ ਇੱਕ ਟੋਟੇ ਕਰਕੇ ਉਹਨੇ ਉੱਪਰ ਬੈਠੇ ਪਰਿੰਦਿਆਂ ਨੂੰ ਦਿੱਤਾ ਤੇ ਉਹ ਰੋਟੀ ਦੇ ਦੋ ਟੁਕੜੇ ਪਰਿੰਦਿਆਂ ਨੇ ਖਾ ਲਏ। ਪਰਿੰਦਿਆਂ ਨੇ ਜਦੋਂ ਖਾਧਾ ਤੇ ਉਸਨੇ ਪਾਣੀ ਪੀ ਲਿਆ। ਫਿਰ ਪਾਣੀ ਪੀ ਕੇ ਦੋਵੇਂ ਹੱਥ ਫੈਲਾ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਫਿਰ ਕਿਹਾ ਕਿ ਲਿਆਓ ਮੌਲਵੀ ਜੀ, ਤੁਹਾਡੀ ਜੁੱਤੀ ਗੰਢ ਦਿਆਂ। ਮੌਲਵੀ ਕਹਿੰਦਾ, ਮੈਂ ਜੁੱਤੀ ਦਿੰਦਾ ਹਾਂ, ਪਰ ਮੈਨੂੰ ਤੇਰੀ ਇਹ ਆਦਤ ਬਹੁਤ ਹੀ ਵਧੀਆ ਲੱਗੀ। ਮੈਨੂੰ ਬਹੁਤ ਵਧੀਆ ਲੱਗਿਆ ਕਿ ਤੁਸੀਂ ਪਰਮਾਤਮਾ ਦਾ ਸ਼ੁਕਰ ਕੀਤਾ ਹੈ। ਮੈਂ ਦੇਖਿਆ ਕਿ ਤੂੰ ਰੁੱਖੀ ਮਿੱਸੀ ਰੋਟੀ ਖਾਧੀ ਹੈ, ਉਹ ਸ਼ਾਇਦ ਇੰਨੀ ਕੁ ਸੁਆਦ ਹੈ ਕਿ ਤੇਰੀ ਭੁੱਖ ਨਾ ਮਿਟੀ ਹੋਵੇ, ਪਰ ਤੂੰ ਪਰਮਾਤਮਾ ਦਾ ਸ਼ੁਕਰ ਕੀਤਾ ਹੈ, ਤੂੰ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਇਆ ਹੈ। ਮੈਂ ਅੱਗੇ ਵੀ ਲੋਕ ਇੱਥੇ ਦੇਖੇ ਨੇ ਜਿਨ੍ਹਾਂ ਕੋਲ ਹਰ ਕਿਸਮ ਦਾ ਪਕਵਾਨ ਹੈ, ਜਿਨ੍ਹਾਂ ਕੋਲ ਬਹੁਤ ਬੇਸ਼ੁਮਾਰ ਚੀਜ਼ਾਂ ਨੇ ਖਾਣ ਲਈ, ਕਦੇ ਵੀ ਪਰਮਾਤਮਾ ਦਾ ਸ਼ੁਕਰ ਨਹੀਂ ਕੀਤਾ। ਉਹ ਹਮੇਸ਼ਾ ਪਰਮਾਤਮਾ ਨੂੰ ਕੋਸਦੇ ਨੇ, ਗਿਲੇ ਸ਼ਿਕਵੇ ਕਰਦੇ ਨੇ ਕਿ ਪਰਮਾਤਮਾ ਨੇ ਇਸ ਚੀਜ਼ ਦੀ ਕਮੀ ਛੱਡ ਦਿੱਤੀ ਹੈ, ਸਾਡੇ ਕੋਲ ਆਹ ਚੀਜ਼ ਅਧੂਰੀ ਹੈ, ਆਹ ਪੂਰੀ ਨਹੀਂ ਹੈ। ਪਰ ਮੈਂ ਤੇਰੇ ਇਸ ਕੰਮ ਤੋਂ ਅੱਜ ਬਹੁਤ ਖੁਸ਼ ਹੋਇਆ ਹਾਂ। ਉਸ ਦੀ ਤਾਰੀਫ਼ ਕਰਕੇ ਮੌਲਵੀ ਸਾਹਿਬ ਆਪਣਾ ਧਿਆਨ ਫਿਰ ਪਰਮਾਤਮਾ ਵੱਲ ਲੈ ਗਏ। ਕੁਰਾਨ ਦੀ ਆਇਤਾਂ ਪੜ੍ਹ ਰਹੇ ਸੀ ਤੇ ਜਦੋਂ ਉਹ ਆਇਤਾਂ ਪੜ੍ਹ ਰਹੇ ਸਨ ਤਾਂ ਨਾਲ ਬੈਠਾ ਉਹ ਮੋਚੀ ਵੀ ਬੜੇ ਧਿਆਨ ਨਾਲ ਸੁਣ ਰਿਹਾ ਸੀ ਤੇ ਗੌਰ ਕਰ ਰਿਹਾ ਸੀ। ਬਹੁਤ ਹੀ ਜ਼ਿਆਦਾ ਧਿਆਨ ਲਗਾ ਕੇ ਉਸਨੂੰ ਸੁਣ ਰਿਹਾ ਸੀ। ਉਸ ਨੇ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਕਿ ਇੱਕ ਆਇਤ ਮੈਨੂੰ ਵੀ ਸਿਖਾ ਦਿਓ। ਉਹਨਾਂ ਨੇ ਇੱਕ ਆਇਤ ਸਿਖਾ ਦਿੱਤੀ ਤਾਂ ਜਦੋਂ ਉਹ ਪੈਸੇ ਦੇਣ ਲੱਗੇ ਤਾਂ ਉਹ ਮੋਚੀ ਕਹਿਣ ਲੱਗਾ ਕਿ ਨਹੀਂ, ਅੱਜ ਮੈਂ ਬਿਹਤਰੀਨ ਸੌਦਾ, ਬਿਹਤਰੀਨ ਤੋਂ ਬਿਹਤਰੀਨ ਸੌਦਾ ਕਰ ਲਿਆ ਹੈ। ਅੱਜ ਮੈਂ ਤੁਹਾਨੂੰ ਇਹ ਜਿਹੜੀ ਜੁੱਤੀ ਗੰਢ ਕੇ ਦਿੱਤੀ ਹੈ, ਇਸ ਦੇ ਬਦਲੇ ਇੰਨੇ ਪੈਸੇ ਲੈ ਲਏ ਹਨ ਕਿ ਜਿਹੜੇ ਸਾਰੀ ਉਮਰ ਮੇਰੇ ਨਾਲ ਚੱਲਣਗੇ। ਹੁਣ ਤੁਸੀਂ ਦੁਬਾਰਾ ਧੱਕਾ ਨਾ ਕਰਿਓ, ਮੈਂ ਤੁਹਾਡੇ ਤੋਂ ਪੈਸੇ ਨਹੀਂ ਲੈਣੇ। ਮੈਂ ਪਹਿਲਾਂ ਹੀ ਤੁਹਾਡੇ ਤੋਂ ਬੇਸ਼ਕੀਮਤੀ ਚੀਜ਼ ਲੈ ਲਈ ਹੈ। ਇੰਨੀ ਗੱਲ ਕਹਿ ਕੇ ਉਹ ਘਰ ਪਰਤ ਗਿਆ। ਘਰ ਆ ਕੇ ਉਸ ਆਇਤ ਨੂੰ ਪੜ੍ਹਨ ਲੱਗਾ ਜੋ ਮੌਲਵੀ ਜੀ ਨੇ ਉਸ ਨੂੰ ਦੱਸੀ ਸੀ। ਮੋਚੀ ਅੱਜ ਬਹੁਤ ਖੁਸ਼ ਸੀ। ਕਈ ਦਿਨ ਉਹ ਆਇਤ ਪੜ੍ਹਦਾ ਰਿਹਾ ਤੇ ਫਿਰ ਐਸੀ ਪਰਮਾਤਮਾ ਦੀ ਕਿਰਪਾ ਉਸ 'ਤੇ ਹੋਈ ਕਿ ਪਰਮਾਤਮਾ ਆਪਣੇ ਚਾਹਣ ਵਾਲਿਆਂ ਨੂੰ ਕੋਈ ਪ੍ਰੀਖਿਆ ਦੇ ਵਿੱਚ ਪਾ ਦਿੰਦੇ ਹਨ। ਪਰਮਾਤਮਾ ਨੇ ਉਸ ਮੋਚੀ ਨੂੰ ਪ੍ਰੀਖਿਆ ਦੇ ਵਿੱਚ ਪਾ ਦਿੱਤਾ। ਉਸ ਦਾ ਕਾਰੋਬਾਰ ਦਿਨ ਬ ਦਿਨ ਮੰਦਾ ਹੋਣ ਲੱਗਾ। ਉਸ ਦਾ ਕਾਰੋਬਾਰ ਘਾਟੇ ਵੱਲ ਜਾਣ ਲੱਗਿਆ। ਹੁਣ ਤੇ ਕਈ ਕਈ ਵਾਰ ਦਿਨ ਦੇ ਵਿੱਚ ਕੋਈ ਕੰਮ ਕਰਾਉਣ ਵਾਲਾ ਵੀ ਨਹੀਂ ਆਉਂਦਾ ਸੀ। ਫਿਰ ਹਫ਼ਤਿਆਂ ਦੇ ਵਿੱਚ ਵੀ ਉਸਨੂੰ ਕੰਮ ਕਰਾਉਣ ਵਾਲਾ ਨਾ ਦਿਸਿਆ। ਐਸੀ ਉਸ ਦੇ ਨਾਲ ਘਟਨਾ ਵਾਪਰ ਗਈ। ਉਸ ਦੇ ਬੱਚਿਆਂ ਨੂੰ ਖਾਣ ਲਈ ਅੰਨ ਤੱਕ ਨਸੀਬ ਨਾ ਹੋਇਆ। ਇੱਕ ਦਿਨ ਉਹ ਕੰਮ ਤੋਂ ਪਰਤ ਕੇ ਘਰ ਵਾਪਸ ਗਿਆ ਤਾਂ ਬੱਚੇ ਅਨਾਜ ਦੇ ਲਈ ਬਿਲਖ ਰਹੇ ਸਨ, ਰੋਟੀ ਲਈ ਤੜਫ ਰਹੇ ਸਨ। ਉਸ ਦੀ ਘਰਵਾਲੀ ਨੇ ਕਿਹਾ ਕਿ ਸਾਡੇ ਗੁਆਂਢੀਆਂ ਨੇ ਅੱਜ ਘਰ ਦੇ ਵਿੱਚ ਕੁਝ ਨਾ ਕੁਝ ਰੱਖਿਆ ਹੋਇਆ ਹੈ। ਦੇਗਾਂ ਪੱਕ ਰਹੀਆਂ ਨੇ, ਉਸ ਦੇ ਘਰ ਰਿਸ਼ਤੇਦਾਰਾਂ ਨੇ ਆਉਣਾ ਹੈ, ਸੰਬੰਧੀਆਂ ਮਿੱਤਰਾਂ ਨੇ ਆਉਣਾ ਹੈ, ਉਸ ਦੇ ਕੋਲ ਜਾ ਕੇ ਬੇਨਤੀ ਕਰ ਲਓ। ਮੈਨੂੰ ਪਤਾ ਹੈ ਤੁਸੀਂ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਂਦੇ, ਪਰ ਮੈਥੋਂ ਬੱਚੇ ਰੋਂਦੇ ਦੇਖੇ ਨਹੀਂ ਜਾਂਦੇ। ਇਸ ਕਰਕੇ ਤੁਸੀਂ ਉਹਨਾਂ ਤੋਂ ਕੁਝ ਨਾ ਕੁਝ ਖਾਣ ਲਈ ਮੰਗ ਲਿਆਓ। ਉਹ ਚਲਾ ਗਿਆ ਦਿਲ 'ਤੇ ਪੱਥਰ ਰੱਖ ਕੇ। ਉਸ ਨੂੰ ਪਤਾ ਸੀ ਕਿ ਉਹ ਕਮਬਖ਼ਤ ਇਨਸਾਨ ਨੇਕ ਇਨਸਾਨ ਨਹੀਂ ਹੈ। ਜਦੋਂ ਉਸਨੇ ਜਾ ਕੇ ਉਸਦੇ ਕੋਲ ਅਨਾਜ ਮੰਗਿਆ, ਖਾਣ ਲਈ ਮੰਗਿਆ ਬੱਚਿਆਂ ਲਈ, ਉਸਨੇ ਵੀ ਕਿਹਾ ਕਿ ਜੋ ਤੁਸੀਂ ਖਾਣ ਲਈ ਕੁਝ ਨਹੀਂ ਦੇ ਸਕਦੇ ਤਾਂ ਮੈਨੂੰ ਕੁਝ ਪੈਸੇ ਹੀ ਉਧਾਰੇ ਦੇ ਦਿਓ, ਮੈਂ ਤੁਹਾਡੇ ਪੈਸੇ ਮੋੜ ਦਿਆਂਗਾ। ਪਰ ਉਹ ਬੰਦਾ ਜਿਸ ਦਾ ਸੁਭਾਅ ਮਾੜਾ ਸੀ, ਉਹ ਅੱਗੋਂ ਭੜਕ ਪਿਆ। ਉਹ ਕਹਿੰਦਾ, ਮੈਂ ਕਮਾਈ ਕੀਤੀ ਹੈ ਆਪਣੇ ਲਈ, ਮੈਂ ਕੋਈ ਹਰਾਮ ਦੀ ਕਮਾਈ ਨਹੀਂ ਕੀਤੀ ਕਿ ਤੈਨੂੰ ਦੇ ਦਿਆਂ। ਉਸ ਨੇ ਆਪਣੇ ਨੌਕਰਾਂ ਨੂੰ ਇਸ਼ਾਰਾ ਕੀਤਾ ਕਿ ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਧੱਕੇ ਜਦੋਂ ਵੱਜੇ, ਉਸਦੇ ਸਿਰ 'ਤੇ ਸੱਟ ਲੱਗ ਗਈ। ਸੱਟ ਵੱਜ ਗਈ। ਰੋਂਦਾ ਰੋਂਦਾ ਕਿਹੜੇ ਮੂੰਹ ਨਾਲ ਘਰੇ ਜਾਂਦਾ, ਕਿਉਂਕਿ ਉਸਦੇ ਕੋਲ ਤਾਂ ਖਾਣ ਲਈ ਕੁਝ ਵੀ ਨਹੀਂ ਸੀ। ਇਸ ਕਰਕੇ ਉਹ ਪਰਮਾਤਮਾ ਦੇ ਦਰਬਾਰ ਚਲਾ ਗਿਆ, ਮਸਜਿਦ ਦੇ ਵਿੱਚ ਚਲਾ ਗਿਆ। ਉੱਥੇ ਜਾ ਕੇ ਇੱਕੋ ਆਇਤ ਜੋ ਉਸਨੂੰ ਆਉਂਦੀ ਸੀ, ਉਸਨੇ ਉੱਚੀ ਉੱਚੀ ਉਹ ਪੜ੍ਹਨੀ ਸ਼ੁਰੂ ਕਰ ਦਿੱਤੀ ਤੇ ਰੋਣ ਲੱਗਿਆ। ਇੱਕ ਕਾਰੋਬਾਰੀ ਆਇਆ ਤੇ ਉਸਨੇ ਸਾਰਾ ਮੰਜ਼ਰ ਦੇਖਿਆ ਤੇ ਉਸ ਨੂੰ ਉਸਦੀ ਆਵਾਜ਼ ਬੜੀ ਸੁਰੀਲੀ ਲੱਗੀ, ਕਿਉਂਕਿ ਉਹ ਰੋ ਰਿਹਾ ਸੀ ਤੇ ਜਦੋਂ ਬੰਦਾ ਰੋ ਰਿਹਾ ਹੋਵੇ ਤਾਂ ਉਸਦੇ ਬੰਦੇ ਦੇ ਮਨ ਦੇ ਵਿੱਚ ਛਲ ਕਪਟ ਬਹੁਤ ਘੱਟ ਹੁੰਦਾ ਹੈ, ਇਸ ਕਰਕੇ ਉਸਦੀ ਆਵਾਜ਼ ਨੇਕ ਤੇ ਪਾਕ ਹੈ। ਕਾਰੋਬਾਰੀ ਨੇ ਕਿਹਾ, ਕੀ ਗੱਲ ਹੋਈ, ਕਿਉਂ ਰੋ ਰਹੇ ਹੋ? ਤੇ ਸਾਰਾ ਮਸਲਾ ਉਸਨੇ ਦੱਸਿਆ। ਕਾਰੋਬਾਰੀ ਕਹਿੰਦਾ ਕਿ ਦੇਖ, ਮੈਨੂੰ ਖੁਦਾ ਦੇ ਨਾਲ ਪਿਆਰ ਕਰਨ ਵਾਲੇ ਬੰਦੇ ਬਹੁਤ ਵਧੀਆ ਲੱਗਦੇ ਨੇ। ਵੈਸੇ ਵੀ ਮੈਨੂੰ ਕਾਰੋਬਾਰੀ ਦੇ ਲਈ ਇੱਕ ਸਹਾਇਕ ਦੀ ਜ਼ਰੂਰਤ ਹੈ। ਤੂੰ ਚਾਹੇਂ ਤੇ ਕੱਲ੍ਹ ਤੂੰ ਮੇਰੇ ਨਾਲ ਕੰਮ ਕਰ ਸਕਦਾ ਹੈ ਤੇ ਮੈਂ ਤੈਨੂੰ ਖਾਣ ਦੇ ਲਈ ਕੁਝ ਪੈਸੇ ਦੇ ਸਕਦਾ ਹਾਂ। ਉਸਨੇ ਪੈਸੇ ਤੇ ਨਹੀਂ ਮੰਗੇ ਤੇ ਫਿਰ ਅੱਗੇ ਤੋਂ ਉਸ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰਮਾਤਮਾ ਦੀ ਕਿਰਪਾ ਜਿਸ ਇਨਸਾਨ 'ਤੇ ਹੋਣੀ ਹੋਵੇ, ਪਰਮਾਤਮਾ ਕਿਸੇ ਵੀ ਹਾਲਾਤ ਦੇ ਵਿੱਚ ਉਸ 'ਤੇ ਕਿਰਪਾ ਕਰ ਦਿੰਦੇ ਨੇ। ਪਰਮਾਤਮਾ ਨੇ ਉਸ 'ਤੇ ਐਸੀ ਕਿਰਪਾ ਕੀਤੀ, ਉਸ ਕਾਰੋਬਾਰੀ ਦੇ ਨਾਲ ਰਲ ਕੇ ਉਸਨੇ ਜਦੋਂ ਕਮਾਈ ਕੀਤੀ, ਉਸਦੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਹੁੰਦੀ ਗਈ। ਆਉਣ ਵਾਲੇ ਸਾਲ ਦੇ ਵਿੱਚ ਉਹ ਸ਼ਹਿਰ ਦਾ ਬਹੁਤ ਅਮੀਰ ਵਪਾਰੀ ਇਨਸਾਨ ਬਣ ਗਿਆ। ਉਸਨੇ ਬਹੁਤ ਸੋਹਣਾ ਘਰ ਬਣਾ ਲਿਆ ਸੀ। ਘਰ ਦੇ ਵਿੱਚ ਹਰ ਕਿਸਮ ਦੇ ਪਦਾਰਥ ਸਨ ਤੇ ਬੱਚੇ ਵੀ ਚੰਗੀਆਂ ਥਾਵਾਂ 'ਤੇ ਉਸਨੇ ਪੜ੍ਹਨੇ ਪਾ ਦਿੱਤੇ ਸਨ। ਇੱਕ ਦਿਨ ਰਾਤ ਨੂੰ ਕੀ ਹੋਇਆ ਕਿ ਉਸਦਾ ਦਰਵਾਜ਼ਾ ਅਚਾਨਕ ਖੜਕ ਗਿਆ ਤੇ ਨੌਕਰ ਨੇ ਬਾਹਰ ਖੜ੍ਹੇ ਇਨਸਾਨ ਨੂੰ ਵਾਪਸ ਭੇਜ ਦਿੱਤਾ ਤੇ ਕਿਹਾ, ਸਾਹਿਬ ਇਸ ਸਮੇਂ ਸੌਂ ਰਹੇ ਹਨ। ਪਰ ਇਹ ਇਨਸਾਨ ਜੋ ਕਿ ਮੋਚੀ ਸੀ, ਉਸਨੇ ਕਿਹਾ ਕਿ ਜੋ ਰਾਤ ਨੂੰ ਕੋਈ ਸਵਾਲੀ ਆਉਂਦਾ ਹੈ, ਉਸਨੂੰ ਅੰਦਰ ਆਣ ਦਿਆ ਕਰੋ। ਜਦੋਂ ਅੰਦਰ ਆਇਆ ਤਾਂ ਉਸਨੇ ਦੇਖਿਆ ਕਿ ਇਹ ਤਾਂ ਉਹੀ ਹੈ ਜਿਸ ਨੇ ਕਿਸੇ ਵੇਲੇ ਉਸਨੂੰ ਧੱਕੇ ਮਾਰੇ ਸੀ। ਉਸਨੂੰ ਬੁਲਾ ਕੇ ਕਹਿਣ ਲੱਗਾ ਕਿ ਮੈਂ ਤੈਨੂੰ ਪਛਾਣ ਲਿਆ ਹੈ, ਜੇ ਤੂੰ ਮੈਨੂੰ ਨਹੀਂ ਪਛਾਣਿਆ ਤਾਂ ਮੈਂ ਮੱਥੇ 'ਤੇ ਨਿਸ਼ਾਨ ਤੇਰਾ ਦਿੱਤਾ ਹੋਇਆ ਹੈ ਸੱਟ ਦਾ। ਉਹ ਇਨਸਾਨ ਉੱਚੀ ਉੱਚੀ ਰੋਣ ਲੱਗਾ ਤੇ ਕਹਿਣ ਲੱਗਿਆ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ। ਉਹ ਦਿਨ ਗਿਆ ਤੇ ਮੇਰੇ 'ਤੇ ਚੰਗੇ ਦਿਨ ਨਹੀਂ ਆਏ। ਮੇਰੇ ਬੱਚੇ ਅਵਾਰਾਗਰਦੀ ਕਰਨ ਲੱਗ ਪਏ। ਮੇਰੀ ਘਰਵਾਲੀ ਬਿਮਾਰ ਹੋ ਗਈ ਤੇ ਪਰਮਾਤਮਾ ਨੂੰ ਹੁਣ ਪਿਆਰੀ ਹੋ ਗਈ ਹੈ ਤੇ ਮੇਰਾ ਕਾਰੋਬਾਰ ਸਾਰਾ ਠੱਪ ਹੋ ਗਿਆ ਹੈ। ਹੁਣ ਮੈਂ ਦਰ-ਦਰ 'ਤੇ ਠੋਕਰਾਂ ਖਾਂਦਾ ਹਾਂ, ਧੱਕੇ ਖਾਂਦਾ ਹਾਂ। ਅੱਜ ਬਾਹਰ ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ। ਮੈਨੂੰ ਲੁਕਣ ਦੇ ਲਈ ਕੋਈ ਵੀ ਥਾਂ ਨਹੀਂ ਮਿਲਿਆ। ਮੈਂ ਕਈ ਥਾਵਾਂ 'ਤੇ ਗਿਆ, ਕਿਸੇ ਨੇ ਵੀ ਮੈਨੂੰ ਅੰਦਰ ਨਹੀਂ ਵੜਨ ਦਿੱਤਾ। ਪਰ ਤੇਰੇ ਘਰ ਦੇ ਬਾਹਰ ਮੈਂ ਆਇਤ ਪੜ੍ਹੀ ਦੇਖੀ ਤੇ ਮੈਂ ਸੋਚਿਆ ਕਿ ਕੋਈ ਨੇਕ ਇਨਸਾਨ ਹੈ, ਮੈਨੂੰ ਪਨਾਹ ਜ਼ਰੂਰ ਦੇਵੇਗਾ। ਮੇਰੀ ਬੇਨਤੀ ਹੈ ਕਿ ਮੈਨੂੰ ਅੱਜ ਦੀ ਰਾਤ ਰੱਖ ਲੈ, ਅੱਗੇ ਤੋਂ ਮੈਂ ਕਿਸੇ ਹੋਰ ਥਾਂ 'ਤੇ ਜਾ ਕੇ ਮੰਗਣਾ ਸ਼ੁਰੂ ਕਰ ਦੇਵਾਂਗਾ।
ਉਸ ਨੇ ਕਿਹਾ ਕਿ ਨਹੀਂ, ਫਿਰ ਵੀ ਆਪਾਂ ਗੁਆਂਢੀ ਹਾਂ, ਤੈਨੂੰ ਮੰਗਣ ਦੀ ਜ਼ਰੂਰਤ ਨਹੀਂ, ਮੈਂ ਤੇਰੇ ਹਿਸਾਬ ਦੇ ਮੁਤਾਬਿਕ ਤੈਨੂੰ ਕੋਈ ਕੰਮ ਦੇ ਦੇਵਾਂਗਾ, ਤੂੰ ਕੰਮ ਕਰ ਆਪਣੀ ਕਰਕੇ ਆਪਣੀ ਖਾ। ਉਸ ਨੇਕ ਇਨਸਾਨ ਨੇ ਤਾਂ ਵੀ ਉਸਦੇ ਨਾਲ ਨੇਕੀ ਕੀਤੀ। ਇਸ ਕਹਾਣੀ ਤੋਂ ਸੰਗਤ ਜੀ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਕਿ ਇੱਕ ਇਨਸਾਨ ਤੇ ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ। ਜੇ ਅੱਜ ਕਿਸੇ ਦੇ ਚੰਗੇ ਦਿਨ ਨੇ, ਜੇ ਅੱਜ ਕਿਸੇ ਦੇ ਚੰਗੇ ਦਿਨ ਹਨ ਤੇ ਉਸਨੂੰ ਉਸ ਚੀਜ਼ ਦਾ ਹੰਕਾਰ ਨਹੀਂ ਹੋਣਾ ਚਾਹੀਦਾ, ਮਤਲਬ ਉਸਦੇ ਭਰੇ ਹੋਏ ਭਾਂਡੇ ਦਾ ਉਸਨੂੰ ਹੰਕਾਰ ਨਹੀਂ ਹੋਣਾ ਚਾਹੀਦਾ।
ਜੇ ਕਿਸੇ 'ਤੇ ਬੁਰੇ ਦਿਨ ਨੇ, ਉਹ ਹਮੇਸ਼ਾ ਪਰਮਾਤਮਾ 'ਤੇ ਭਰੋਸਾ ਕਰੇ, ਕਿਉਂਕਿ ਕੱਲ੍ਹ ਵਾਲਾ ਦਿਨ ਉਸਦੇ ਲਈ ਬਹੁਤ ਸਾਰੇ ਨਵੇਂ ਮੌਕੇ, ਅਵਸਰ ਲੈ ਕੇ ਆਵੇਗਾ, ਬਹੁਤ ਕੁਝ ਉਸੇ ਲਈ ਨਵਾਂ ਲੈ ਕੇ ਆਵੇਗਾ। ਜੇਕਰ ਇਨਸਾਨ ਦਾ ਪਰਮਾਤਮਾ ਨਾਲ ਸੱਚਾ ਪਿਆਰ ਹੈ, ਉਸ ਉੱਤੇ ਭਰੋਸਾ ਕਰਦਾ ਹੈ, ਨੀਅਤ ਦਾ ਭਾਂਡਾ ਸਾਫ਼ ਰੱਖਦਾ ਹੈ, ਤਾਂ ਉਹ ਇਨਸਾਨ ਵੱਡਾ ਗਿਣਿਆ ਜਾਂਦਾ ਹੈ। ਰੱਬ ਨੀਅਤ ਦੇਖਦਾ ਹੈ। ਜਿੰਨੀ ਸਾਡੀ ਸਾਫ਼ ਨੀਅਤ ਹੋਵੇਗੀ, ਓਨੀ ਹੀ ਵੱਧ ਤਰੱਕੀ ਮਿਲਦੀ ਹੈ। ਇਸ ਕਰਕੇ ਕਦੇ ਵੀ ਨੀਅਤ ਭੈੜੀ ਨਾ ਰੱਖੋ। ਤੁਹਾਡੇ ਤੇ ਦਿਨ ਜਿਹੋ ਜਿਹੇ ਵੀ ਬੀਤ ਰਹੇ ਹਨ, ਤੁਹਾਡੀ ਜੇਬ ਦੇ ਵਿੱਚ ਚਾਹੇ ਕੁਝ ਵੀ ਨਾ ਹੋਵੇ, ਪਰ ਨੀਅਤ ਸਾਫ਼ ਰੱਖੋ। ਸਾਫ਼ ਨੀਅਤ ਵਾਲੇ ਨੂੰ ਪਰਮਾਤਮਾ ਬਹੁਤ ਕੁਝ ਦਿੰਦਾ ਹੈ ਅਤੇ ਬਹੁਤ ਤਰੱਕੀ ਦੇ ਕੇ ਬਹੁਤ ਦੂਰ ਤੱਕ ਲੈ ਜਾਂਦਾ ਹੈ। ਸੰਗਤ ਜੀ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਸਾਡੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।